ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵੱਲ, ਨਵੇਂ ਬਲੌਗ ਦੇ ਵੱਲ, ਨਵੇਂ ਬਲੌਗ 'ਚ। ਤੇ welcome my YouTube channel
YouTube channel.
ਤੇ ਸਬਸਕ੍ਰਾਈਬ ਮਾਈ YouTube channel. ਅੱਜ ਕੁਝ ਹਿੰਦੀ 'ਚ ਗੱਲਾਂ ਹੋਣਗੀਆਂ, ਕੁਝ ਪੰਜਾਬੀ 'ਚ, ਕੁਝ English 'ਚ, mix mix brand, mix breed mix breed ਚੱਲਣੀ ਹੈ।
mix mix breed ਚੱਲੂਗੀ।
ਤੇ ਬਲੌਗ ਆਪਾਂ ਕਰਤਾ ਸ਼ੁਰੂ ਅੱਜ ਕੰਟੇਨਰ ਚ ਆ ਕੇ।
ਬਰੀਡ ਕੁੱਤਿਆਂ ਦੀ ਹੁੰਦੀ ਹੋਇਆ ਜੇ।
ਤੇ ਸੋਹਣਾ ਸਿੰਘ ਵੇਖੋ ਕੰਟੇਨਰ ਚ ਆ ਘੁੰਮਦਾ, ਪੂਰੀਆਂ ਧਮਾਲਾਂ ਪਾਉਂਦਾ ਫਿਰਦਾ।
ਠੰਡੀ ਲੱਗ ਰਹੀ ਹੈ,
ਸੋਹਣਾ ਸੋਹਣਾ ਸਿੰਘ ਫਿਰਦਾ ਏ, ਧਮਾਲਾਂ ਪਾਉਂਦਾ ਏਸੀ ਚ।
ਠੰਡੀ ਲੱਗ ਰਹੀ ਹੈ ਪੂਰੀ।
ਏਸੀ ਏਸੀ ਵੀ ਸੋਲਾਂ ਤੇ ਕੀਤਾ, ਸੋਲਾਂ ਤੇ ਕਹਿੰਦੇ ਚੱਲਦਾ ਏ।
ਸੋਲਾਂ ਤੇ ਕੀਤਾ ਏ।
ਕਿੱਦਾਂ, ਗੁੱਡ ਫੀਲ? ਓਕੇ, ठंडी लगती है?
ਓਕੀ ਟੋਕੀ ਜਾਈਏ।
वॉकी टॉकी चाहिए? ਆ ਗਿਆ ਫਿਰ, ਆ ਗਿਆ ਏ, ਆ ਗਿਆ ਵਾਂ।
ਆਉਣਾ ਹੀ ਪੈਣਾ ਵਾ।
ਕ੍ਰੇਨ ਹੀ ਚੱਲ ਗਈ ਤੀ। ਲੋ ਵੀ ਓਕੇ ਰਿਪੋਰਟ ਹੋਇਆ ਪਿਆ। ਸਾਰੇ ਬੈੱਡ ਆਪਣੋ ਆਪਣੇ ਮੱਲੇ ਇਹਨਾਂ ਨੇ ਸਾਰਿਆਂ ਨੇ, ਥੱਲੇ ਵਾਲੇ ਮੱਲੇ, ਉੱਤੇ ਕੋਈ ਨਹੀਂ ਸੌਂਦਾ ਮੈਨੂੰ ਲੱਗਦਾ, ਤਾਈਓ ਦੂਰ ਦੂਰ ਤੱਕ ਸੁੱਤੇ ਆ, ਹਨਾ। ਤੇ ਹੋਰ?
ਇੱਧਰ ਕੋ ਪਿੱਛੇ ਕੰਮ ਚੱਲਣ,
ਹਾਂਜੀ,
ਉੱਪਰ ਵਾਲੀਆਂ ਫੌਜਾਂ ਜੇ ਆਉਣੀਆਂ ਵਾ।
ਪਿੱਛੇ ਕੰਮ ਚੱਲਣ।
ਉੱਪਰ ਵਾਲੀਆਂ ਫੌਜਾਂ ਆਉਣ ਵਾਲੀਆਂ, ਪਿੱਛੇ ਕੰਮ ਚ ਬੰਦ ਕਰ ਦੇ, ਉਹ ਬੰਦ ਕਰ ਦੇ, ਬਸ ਬਸ।
ਇੱਧਰ ਹੀ, ਇੱਧਰ ਹੀ।
ਬਾਹਰ ਦੀ ਹਵਾ ਨਹੀਂ ਲੈਣੀ ਆਪਾਂ, ਠੰਡੀ ਹਵਾ ਲੈਣੀ, ਠੰਡੀ ਠੰਡੀ, ਬਾਹਰ ਦੀ ਹਵਾ ਨਹੀਂ ਲੈਣੀ।
ਨਾ ਨਾ, ਠੰਡੇ ਤੱਤੇ ਰਹਿਣੇ।
ਤੇ ਆਪਾਂ ਵੀਰ ਰੀਗਰ ਚਾਹੀਦੇ ਨੇ ਆਪਾਂ ਨੂੰ ਚਾਰ, ਤੇ ਜਿਹੜਾ ਵੀ ਆਪਾਂ ਨੂੰ ਬਲੌਗ ਦੇਖਦਾ ਹੋਵੇ ਤੇ ਜਰੂਰ ਕਨੈਕਟ ਕਰ ਸਕਦਾ ਹੈ। ਬਾਹਠ ਅੱਠ ਇਕੱਤੀ ਤੇਰਾਂ ਜ਼ੀਰੋ ਬਾਈ ਮੇਰੇ ਨੰਬਰ
ਲੱਗੀ ਤੇ ਲਾਈ, ਨਹੀਂ ਤੇ ਨਾ ਲਾਈ।
ਨਹੀਂ ਤੇ ਨਾਲ ਬਾਹਠ ਅੱਠ ਇਕੱਤੀ ਤੇਰਾਂ ਜ਼ੀਰੋ ਬਾਈ ਮੇਰੇ ਨੰਬਰ ਤੇ ਕਨੈਕਟ ਕਰ ਸਕਦਾ। ਰੀਗਰ ਚਾਹੀਦੇ ਨੇ, ਆਪ ਹੀ ਗੱਲ ਕਰਕੇ ਬਾਕੀ ਉਹਨਾਂ ਨੂੰ ਸਾਰੀ ਗੱਲਬਾਤ ਦੱਸ ਦਾਂਗੇ ਕਿੱਦਾਂ ਪੇਮੈਂਟ ਕੀ।
ਢਿੱਲੋਂ ਢਿੱਲੋਂ ਢਿੱਲੋਂ, ਫਿੰਗਰ ਕਰੀ।
ਉਹ ਉਂਗਲਾਂ ਵਾਲਾ ਬਾਬਾ, ਉਂਗਲਾਂ ਵਾਲਾ ਬਾਬਾ, ਇਹ ਉਂਗਲਾਂ ਵਾਲਾ ਬਾਬਾ ਇਸੇ ਬੈੱਡ ਤੇ ਸੁੱਤਾ ਸੀ ਇਹ ਆਣ ਕੇ ਜਿੱਦਣ ਇਹਨੇ ਭਾਣਾ ਵਰਤਿਆ।
ਪਹਿਲੀ ਵਾਰ, ਪਹਿਲੀ ਵਾਰ
ਕੀ ਭਾਣਾ ਵਰਤਿਆ ਲਾਗੇ ਜਾ ਕੇ ਪੁੱਛ। ਬਾਬਾ ਜੀ, ਕੀ ਭਾਣਾ ਵਰਤਿਆ ਤੁਹਾਡੇ ਨਾਲ?
ਭਾਣਾ ਉਹਨੇ ਵਰਤਾਇਆ ਇਹਦਾ ਭੈਣ
ਮੈਂ ਹੁਣ ਮੇਰਾ ਨਾਂ ਲਾਈ ਆ। ਉਦੋਂ ਦਾ ਮਿਸਤਰੀ ਦਾ ਫੋਰ
ਆ ਬਾਜੀ।
ਉਧਰ ਭੈਣੀ ਧੋਣਾ ਬੈਠਾ ਹੁੰਦਾ, ਉਹਨੇ ਭਾਣਾ ਵਰਤਾਇਆ ਤੇ
ਮਿਸਤਰੀ ਦਾ ਨਾਂ ਲਾਉਂਦੇ ਵੈਲਡਰ ਦਾ।
ਅੱਛਾ, ਤੁਸੀਂ ਲੰਮੇ ਪਿਆ ਸੀ।
ਮੈਂ ਤੇ ਲੰਮੇ ਪਿਆ ਸੀ ਇੱਥੇ, ਇਹਨਾਂ ਹੈਵੀ ਹੁੱਕ ਸੁੱਟਤੀ ਮੇਰੇ ਇਹਦੇ ਉੱਤੇ।
ਅੱਛਾ, ਤੁਸੀਂ ਇਹਨਾਂ ਦੇ ਕਤਲ ਦਾ ਕੇਸ ਕਪਾਓ,
ਤੇਰੇ ਤੇ
ਇਹਨਾਂ ਦੇ ਉੱਤੇ ਕੇਸ ਕਰਨਾ ਤੇ
ਉਦੋਂ ਦਾ ਉਦੋਂ ਦਾ ਵੈਲਡਰ, ਓਏ,
ਕਤਲ ਦਾ ਕੇਸ, ਕਤਲ ਦਾ ਕੇਸ ਪਾਓ। ਮੈਨੂੰ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ,
ਐਫ ਆਰ I ਦਰਜ ਕਰਾਉਣੀ ਇਹਨਾਂ
ਉਦੋਂ ਦਾ ਵੈਲਡਰ ਦਾ ਨਾਂ ਲਾਈ ਜਾਂਦਾ, ਅੱਜ ਮੇਰਾ ਲਾਈ ਜਾਂਦਾ।
ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਬੰਦੇ ਨੂੰ, ਇਹ ਬੰਦੇ ਵੱਲੋਂ।
ਹਾਂ, ਹੈਲੋ।
ਤੇ ਬਾਕੀ ਸ਼ੀਸ਼ਾ ਲੈ ਕੇ ਆਏ ਆ, ਕਿੰਨੇ ਦਾ?
ਵਧੀਆ ਵਧੀਆ, ਤੂੰ ਸੁਣਾ।
ਡੇਢ ਸੌ ਦਾ,
ਢਾਈ ਸੌ
ਵਿਖਾਈ ਕਿਹੜਾ ਸ਼ੀਸ਼ਾ
ਢਾਈ ਸੌ ਦਾ।
ਬਾਹ ਕੋਕਾ ਨਹੀਂ।
ਲਓ ਵੇਖੋ ਮਹਾਰਾਜ, ਸੋਹਣੇ ਲੱਗਦੇ ਨੇ।
ਭਾਰਾ ਕਿਹੜਾ ਸ਼ੀਸ਼ਾ ਭੈਣ ਦਾ। ਇਹਨੂੰ ਫੜ ਰੂਮ ਚ ਆਪਾਂ ਪਰਨਾ ਬੰਨਿਆ ਕਰਾਂਗੇ, ਇਹਨੂੰ ਛੋਟਾ ਦੇ ਜਾਂਦੇ ਕੱਲ ਆਨੇ ਆਉਣਾ
ਆਹੋ,
ਮੈਂ ਪੱਤੇ
ਨਾ।
ਆਂਦਾ ਕੀ ਖਾਣਾ ਨਾ, ਮੈਂ ਪੱਤੇ।
ਜੰਗਲ 'ਚ ਰਹਿੰਦੇ ਆ, ਪਹਾੜੀਆਂ ਦਾ।
ਹੋਰ ਇਹ ਜੋ ਸਾਰੇ ਸਾਡੇ ਮੇਰੀ ਲੱਤ ਕੇ ਜਾਂਦਾ ਕੁਸ਼ਤੀ ਹੋ ਗਈ।
ਜਿਆਦੀ ਵੱਜ ਗਈ।
ਇੱਥੇ ਵੱਜੀ।
ਲੋ ਵੀ ਮਿੱਤਰੋ, ਟੀਮ ਆਪਣੀ ਹੋ ਗਈ ਰੈਡੀ, ਓਕੇ ਰਿਪੋਰਟ। ਗਾਰਡਰ ਲੱਗੇ ਚੁੱਕ ਕੇ ਪਹਿਲਾ ਲੋਡ ਕਰਨ। ਚੁੱਕੋ ਚੁੱਕੋ। ਓਏ, इधर डी साइकिल भी आपने मंगा लिया, इधर डी साइकिल भी आपने मंगा लिया। इधर वाले जो डी साइकिल लगे हैं, ये भी आपने मंगा लिए है।
ये लो मंगाए हैं।
अच्छा, ये भी डी साइकिल भी इनका ही है, अपना डी साइकिल उधर है। बस ये तो काम सही हो गया फिर।
इन लोगों का कितना दो साइकिल लिए हम लोग,
ਹਾਂ,
ਹੂੰ
दो साइकिल अपना होगा।
ਆ ਢਿੱਲੋਂ ਦਾ ਇੱਥੇ ਹੱਥ ਤੇ ਲਹੂ ਇੱਥੇ ਆਓ,
ਇੱਥੇ ਸੱਟ ਲੱਗੀ ਮਿੱਤਰੋ, ਇੱਥੇ ਵੱਜਾ।
ਇੱਥੇ ਵੱਜਾ, ਇੱਥੇ ਹੱਥ ਵੱਜਾ ਨਾ, ਇੱਥੇ ਇੱਥੇ ਹੱਥ ਵੱਜਾ, ਇੱਥੇ ਉਹ
इसी पैर वासी लिखी हुआ होगा।
ਤੇ ਸਾਲਿਓ ਤੁਸੀਂ ਉਹਨੂੰ ਜਦੋਂ ਬੈਕ ਆਉਂਦਾ ਉਦੋਂ। ਲਓ ਵੀ ਮਿੱਤਰੋ, ਪਹਿਲਾ ਗਾਡਰ ਬਾਹਰ ਕੱਲ ਚੱਲ ਗਿਆ ਸੀ, ਦੂਜਾ ਗਾਡਰ ਦੂਜਾ ਹੀ ਕਹਿਣ ਲੱਗਾ ਵਾਂ। ਗੱਲ ਤੇ ਸੁਣ ਲੈ ਪਹਿਲਾਂ ਪੂਰੀ, ਵਿੱਚੇ ਤੇਰਾ ਜ਼ਿਆਦਾ ਬੋਲਣ ਦਾ ਸੀ। ਮੈਂ ਕੀ ਕਹਿੰਦਾ, ਪਹਿਲਾ ਗਾਡਰ ਪਹਿਲਾਂ ਲੈ ਗਏ ਆ ਲੋਡ ਕਰਕੇ, ਇਹ ਦੂਜਾ ਗਾਡਰ ਲੋਡ ਕੀਤਾ, ਦੂਜਾ ਗਾਡਰ ਲੋਡ ਹੁੰਦਾ ਹੈ। ਦੂਜਾ ਗਾਡਰ ਲੋਡ ਕਰਨ ਡਏ ਆ ਤੇ ਇਹ ਰਾਤ ਨੂੰ ਲੈ ਕੇ ਜਾਣਾ। ਹੁਣ ਲੋਡ ਕਰ ਕਰਕੇ ਆਪਾਂ ਚੱਲ ਜਾਣਾ ਰੂਮ 'ਚ। ਯੋ ਇਹਨਾਂ ਪਾ ਹੋਣਾ ਜਾ ਕੇ ਸੌ ਜਾਣਾ ਏਸੀ 'ਚ। ਇੱਥੋਂ ਇੱਥੋਂ ਤੁਰਨਾ ਤੇ ਓਡੀ ਦੂਰ ਜਾਣਾ, ਉਹ ਉਹ ਉੱਥੇ ਜਾ ਕੇ ਸੌਣਾ ਇਹਨਾਂ ਨੇ।
ਨਵਾਂ ਡਰਾਈਵਰ ਆਇਆ ਨਵਾਂ।
ਤੇ ਨਿਊ ਆਇਆ ਏ
ਹਸਮੁਖ।
ਆਹ ਆਸਮੋ ਆਸਮੋਕ। ਪੇਂਟ ਇਹਨੇ ਪੇਂਟ ਇਹਨੇ ਫੌਜੀਆਂ ਵਾਲੀ ਪਾਈ ਆ ਤੇ ਖਲੋਣ ਦਾ ਸਟਾਈਲ ਵੇਖੋ।
ਉੱਥੇ ਹੈਗਾ ਸੀ
ਪੱਦ ਮਾਰਿਆ ਈ ਗੰਦਿਆ, ਗੰਦਿਆ ਪੱਦ ਮਾਰਿਆ ਈ।
ਇਹ। ਤੂੰ ਮੇਰੇ ਤੋਂ ਹੀ ਗੰਦਾ ਵਾ, ਤੂੰ ਮੇਰੇ ਤੋਂ ਪਹਿਲਾਂ ਦੇ ਦੇਣਾ ਫੂਸ ਹੀ।
ਲੋ ਮਿੱਤਰਾ, ਇਹ ਗਾਡਰ ਕਰਕੇ ਆਪਾਂ ਇਹਨਾਂ ਰੂਮ 'ਚ ਫਿਰ ਰੋਟੀ ਬਣਾ ਕੇ ਖਾ ਕੇ ਫਿਰ ਆਵਾਂਗੇ ਪੱਕੇ ਰੂਮ। ਸ਼ੂ ਪਹਿਲਾ ਗਾਡਰ ਖਿਲਾਰਨਾ ਇੱਥੇ ਆਪਾਂ, ਫਿਰ ਇਸ ਤੋਂ ਬਾਅਦ ਰਾਤ ਨੂੰ ਆਵਾਂਗੇ, ਫਿਰ ਦੇਖਾਂਗੇ ਕੀ ਸਮਾਚਾਰ ਵਾ। ਉਹ ਠੋਕੇ ਟਕਾ ਰਹੀ ਨੂੰ
ਗੱਡੀ ਅੱਗੇ ਕੱਢ ਯਾਰ, ਗੱਡੀ ਅੱਗੇ ਅੱਗੇ ਬੈਠਾ ਗੱਡੀ ਅੱਗੇ।
ਕਹਿ ਗਿਆ ਭੱਜ ਕੇ ਜਾ।
ਆ ਕੌਣ ਯਾਦ ਕਰਨ ਦਿਆ? ਬੜੀ ਕਰਾਰੀ ਛਿੱਕ ਆਈ। ਹਾਂ ਲੈ
ਬੰਦ ਕਰ ਇਹਨੂੰ। ਚਲੋ ਦੱਸ ਸਾਲਾ ਪਰਸਨਲ ਗੱਲ ਹੈ,
ਕੀ ਪਰਸਨਲ ਦੱਸ, ਕੰਨ 'ਚ ਦੱਸ।
ਮੁੜ ਕੇ ਲੱਗੂ।
ਅਜੇ ਸਾਡੇ ਕੋਈ ਤਾਂ ਜਾ ਕੇ ਲੱਥਣੇ ਮਿੱਤਰੋ। ਅਮ ਜਿਹੜਾ ਇੱਕ ਗਾਡਰ ਉਹਦੇ ਰੱਖ ਕੇ ਗਿਆ ਨਾ, ਰੁਕੋ ਕੈਮਰਾ ਸਾਫ਼ ਕਰਨਾ। ਜਿਹੜਾ ਉਹਦਨ ਇੱਕ ਗਾਡਰ ਰੱਖ ਕੇ ਗਏ ਆ, ਉਹਦੀਆਂ ਸਲਿੰਗਾਂ ਹਾਲੇ ਤੱਕ ਇਹਨਾਂ ਨੇ ਨਹੀਂ ਖੋਲੀਆਂ ਤੇ ਉਹ ਆਪਾਂ ਹੁਣ ਖੋਲਣੀਆਂ। ਖੋਲ ਕੇ ਕੈਮਰਾ ਪਤਾ ਨਹੀਂ ਸਾਫ਼ ਜਿਹਾ ਆਉਂਦਾ ਆ। ਖੋਲ ਕੇ ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਉਧਰੋਂ ਗਾਡਰ ਲੋਡ ਕੀਤਾ ਉਹ ਰੱਖਾਂਗੇ ਇੱਥੇ। ਤੇ ਦੇਖੋ ਅੱਜ ਕਿੰਨੇ ਗਾਡਰ ਆਉਂਦੇ ਆ। ਨਾਈਟ ਡਿਊਟੀ ਹੋ ਗਈ ਆਪਣੀ, ਥੋੜਾ ਸੌਖਾ ਹੋ ਗਿਆ ਕੰਮ। ਇਹ ਬੰਦਾ ਆਪਣੇ ਨਾਲ ਚੱਲੀਏ ਉਧਰ। ਪੈਨ ਹੈਗਾ ਯਾਰ, ਲੌਗ ਸ਼ੀਟ ਭਰਨੀ ਯਾਰ, ਬਹੁਤ ਦਿਨਾਂ ਦੀ ਭਰੀ।
ਕਹਿਣਾ ਨਹੀਂ ਕੀ ਲਿਖਣਾ
ਲਓ ਵੀ ਮਿੱਤਰੋ, ਪਹਿਲਾ ਗਾਡਰ ਲੈ ਕੇ ਨਿਕਲਣ ਲੱਗਾ ਐਕਸਲ, ਪਲਾਂਟ ਚੋਂ ਨਿਕਲਣ ਲੱਗੇ ਆ ਤੇ ਅੱਗੇ ਚੱਲਦੇ ਆ ਆਪਾਂ, ਜਾ ਕੇ ਖੋਲਣੀਆਂ ਸਲਿੰਗਾਂ। ਇਹਨਾਂ ਇਹਨਾਂ ਨੂੰ ਕਰਨ ਦੇ ਪਾਸ।
ਜਾਣਾ ਮਾਮੀ ਪਈ ਆਪਾਂ ਵੀ ਆਜੋ।
ਹੈਂ ਚਲੋ, ਕਮ ਔਨ ਬੇਬੀ। ਇਹ ਨਾ ਗਈ ਧੁੱਪ ਤੋਂ ਬਚੇ ਹੋਣਾ, ਰੰਗ ਗੋਰੇ ਹੋ ਜਾਣੇ।
ਆਏ ਗਾਇ। ਆਹੋ ਓਏ ਓਏ
ਹੂੰ
ਵੀਰ ਜੀ, ਤੁਸੀਂ ਕਹਦੇ ਤੁਸੀਂ ਬਜੇ ਜੇ, ਮੈਂ ਤਾਂ ਰਾਤ ਨੂੰ ਦਿਨੇ ਵੀ ਮਰਿਆ ਅੱਜ।
ਹੂੰ ਉਹ ਤਾਂ ਕੀ ਇੱਕ ਅੱਧੇ ਦਿਨ ਹੁੰਦਾ ਕਦੀ ਕਦੀ।
ਉਹ ਨਹੀਂ ਵੀ ਚੱਕਰ ਆਪਾਂ ਨੂੰ, ਉਹ ਕਿਹੜਾ ਲੱਥੀ ਚੜੀ ਹੋ ਗਈ ਆ।
ਹੂੰ ਬਜਰੀ ਦੇ ਕਹਿੰਦੇ ਢੇਰ ਨਹੀਂ ਲੱਗਣ ਦੇਣੇ, ਢੇਰ ਲਾ ਤੇ ਨਾ ਅਗਲਿਆ ਮਕਾਨਾਂ ਪਤਾ ਕਿੱਥੋਂ ਤੱਕ ਚਾੜਤੀ ਹੈ ਆਸਮਾਨ ਛੂ।
ਮੁੜ ਕੇ ਵੇਲੀ ਹੋਈ ਛਾ ਗਿਆ। ਹਾਂ, ਭਗਵੰਤ ਮਾਨ ਹਾਏ।
ਹੂੰ
ਨਹੀਂ ਨਹੀਂ, ਆਮ ਆਦਮੀ ਪਾਰਟੀ ਹਾਏ ਹਾਏ।
ਹਾਂ
ਕਹਿੰਦੇ ਆਂਦੀ ਕ੍ਰੈਸ਼ਰ ਹੀ ਚੱਲਣ ਦੇ, ਕ੍ਰੈਸ਼ਰ ਬਜਰੀ ਕਿਤੇ ਸੁਣਦੀ ਆ।
ਬਾਰਾਂ ਵੱਜ ਕੇ ਤੇ ਕਿੰਨਾ ਟਾਈਮ ਹੋ ਗਿਆ? ਬਾਰਾਂ ਵੱਜ ਕੇ ਦਸਾਂ ਮਿੰਟਾਂ ਤੇ ਪਹੁੰਚੇ ਆਪਣੇ ਕੋਲ ਗਾਡਰ ਤੇ ਆਪਾਂ ਹੁਣ ਗਾਡਰ ਲਾਵਾਂਗੇ। ਲਾਉਣ ਤੋਂ ਬਾਅਦ ਮਿਲਦੇ ਆ ਤੁਹਾਨੂੰ। ਜੁੜੇ ਰਹੋ ਤੁਸੀਂ ਆਪਣੇ ਨਾਲ, ਮਿਲਦੇ ਆ ਲਾਉਣ ਤੋਂ ਬਾਅਦ।
ਚਲ ਜਾਂਦਾ ਸਰ।
ਮਿੱਤਰੋ, ਕਿੱਡੀ ਉੱਚੀ ਬਜਰੀ ਤੇ ਚੜਾ ਤੇ ਢੇਰ ਤੇ ਇਹਨਾਂ ਨੇ ਢੇਰ ਲਾਤੇ ਤਗੜੇ ਤਗੜੇ। ਜਦੋਂ ਨਵੇਂ ਨਵੇਂ ਆਏ ਕਹਿੰਦੇ ਤੇ ਬਜਰੀ ਨਹੀਂ ਜਮਾ ਹੋਣ ਦੇਣੀ, ਉਹ ਨਹੀਂ ਹੋਣ ਦੇਣਾ, ਇਹ ਨਹੀਂ ਹੋਣ ਦੇਣਾ, ਸਭ ਕੁਝ ਹੋ ਗਿਆ। ਹੌਲੀ ਹੌਲੀ ਕਹਿੰਦੇ ਹੈਂ
भाई साला बाहर से ही हो जाता है यार, बाहरों को जरा देगा भाई।
ਹਾਂ ਕਹਿੰਦੇ ਇਹ ਬੰਬੇ ਆ, ਇੱਥੇ ਨਹੀਂ ਆਉਣ ਦੇਣਾ ਜੀ, ਇੱਥੇ ਜੀ ਨਹੀਂ ਆਉਣ ਦੇਣਾ, ਫਲਾਣ ਜੀ ਢੀਂਗ ਜੀ, ਸਭ ਕੁਝ ਹੌਲੀ ਹੌਲੀ ਹੋ ਗਿਆ। ਕਹਿੰਦੇ ਢੇਰੀ ਇੱਥੇ ਛੋਟੀ ਲੱਗਣੀ ਇੰਨੀ ਕੀ।
ਉਹ ਵੀ ਇੱਕ ਗਾਡਰ ਆਪਾਂ ਲਾ ਆਏ ਆ ਤੇ ਦੂਜਾ ਲੈ ਕੇ ਜਾਣਾ। ਦੋ ਫੋਕਲੇਨਾਂ ਲੱਗੀਆਂ। ਲੋਡਰ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਦੂਸਰਾ ਗਾਡਰ ਰੱਖਤਾ ਆਪਾਂ ਅੱਜ ਦਾ।
ਆਗੜਾ ਵਾ ਚੌਥਾ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਦਮ,
ਬਾਣੀ ਚੱਲਦੀ, ਸਵੇਰ ਸਵੇਰ ਦਾ ਟਾਈਮ ਆ, ਪੰਜ ਵੱਜ ਗਏ ਆ। ਤੇ ਅੱਜ ਦਾ ਵਲੌਗ ਆਪਾਂ ਕਰਦੇ ਇੱਥੇ ਖਤਮ, ਕੱਲ ਦਾ ਦੇਖਦੇ ਆ ਕੀ ਬਣਦਾ।
ਤੂੰ ਜਾਣੈ ਹੈ ਜੋ ਜੀਅ ਕਮਾਈਐ ਰਾਮ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ।